ਲਓ ਜੀ, ਇਹ ਹੈ ਕਿਲ੍ਹਾ ਬਠਿੰਡਾ, ਪੁਰਾਤਨ ਕਿਲ੍ਹਾ ਬਠਿੰਡਾ। ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਪੁਰਾਤਨ ਕਿਲ੍ਹਾ ਬਠਿੰਡਾ ਦੇ। ਇਸ ਕਿਲ੍ਹੇ ਵਿੱਚ ਗੁਰੂ ਸਾਹਿਬ ਨੇ ਆਪਣੇ ਚਰਨ ਪਾ ਕੇ ਇਸ ਕਿਲ੍ਹੇ ਨੂੰ ਪਵਿੱਤਰ ਕੀਤਾ ਔਰ ਇਸ ਕਿਲ੍ਹੇ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਸੋ ਅਗਲੀਆਂ ਤਸਵੀਰਾਂ ਤੁਸੀਂ ਜ਼ਰੂਰ ਦੇਖੋ। ਮੈਂ ਵਰਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਪੁਰਾਤਨ ਕਿਲ੍ਹਾ ਜੋ ਬਠਿੰਡੇ ਦਾ ਹੈ, ਅਸੀਂ ਉੱਥੇ ਮੌਜੂਦ ਹਾਂ। ਸੋ ਦੱਸਣ ਵਿੱਚ ਆਇਆ ਹੈ, ਇਤਿਹਾਸਕਾਰ ਦੱਸਦੇ ਨੇ ਵੀ ਇਹ ਕਿਲ੍ਹਾ ਤੁਰਕਾਂ ਨੇ, ਤੁਰਕਾਂ ਦੇ ਸਮੇਂ ਇੱਕ ਰਾਜਾ ਹੋਇਆ ਅਲਤਮਸ਼। ਅਲਤਮਸ਼ ਨੇ ਲਗਭਗ ਦਸਵੀਂ ਗਿਆਰ੍ਹਵੀਂ ਸਦੀ ਦੇ ਵਿੱਚ ਇਸ ਕਿਲ੍ਹੇ ਨੂੰ ਤਿਆਰ ਕੀਤਾ, ਇਸ ਕਿਲ੍ਹੇ ਨੂੰ ਬਣਾਇਆ ਹੈ। ਸੋ ਬਹੁਤਾ ਜੇ ਲੰਬਾ ਇਤਿਹਾਸ ਅਸੀਂ ਦੱਸੀਏ ਤਾਂ ਸਾਡੀ ਵੀਡੀਓ ਬਹੁਤ ਲੰਬੀ ਹੋ ਜਾਏਗੀ। ਸੋ ਇਹ ਕਿਲ੍ਹਾ ਬਹੁਤ ਪੁਰਾਤਨ ਹੈ, ਪੁਰਾਤੱਤਵ ਵਿਭਾਗ ਪੰਜਾਬ ਦੇ ਕੋਲ ਹੈ ਇਹ। ਇਸ ਦੀ ਰਿਪੇਅਰ ਵੀ ਟਾਈਮ ਟਾਈਮ ਚੱਲਦੀ ਰਹਿੰਦੀ ਹੈ। ਸੋ ਇਸ ਕਿਲ੍ਹੇ ਦੇ ਸੰਬੰਧ ਦੇ ਵਿੱਚ ਗੁਰਦੁਆਰਾ ਸਾਹਿਬ ਜੋ ਮੌਜੂਦ ਨੇ, ਇੱਕ ਟੋਪ 'ਤੇ ਗੁਰਦੁਆਰਾ ਸਾਹਿਬ ਹੈ, ਇੱਕ ਖੱਬੇ ਹੱਥ ਹੈ। ਸੋ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ Shivalik T V Channel ਤੋਂ ਦਿਖਾਵਾਂਗੇ। ਜਿੰਨਾ ਕੁ ਇਤਿਹਾਸ ਸਾਨੂੰ ਪ੍ਰਾਪਤ ਹੋਇਆ ਹੈ ਉਹ ਅਸੀਂ ਦੱਸਣ ਦੀ ਕੋਸ਼ਿਸ਼ ਵੀ ਕਰਾਂਗੇ। ਸੋ ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਲਓ ਜੀ, ਇਹ ਕਿਲ੍ਹਾ ਹੈਗਾ ਏ ਬਠਿੰਡੇ ਦਾ, ਪੁਰਾਤਨ ਕਿਲ੍ਹਾ ਬਠਿੰਡਾ। ਅਸੀਂ ਤੁਹਾਨੂੰ ਦਿਖਾਵਾਂਗੇ ਇਸ ਕਿਲ੍ਹੇ ਦੀਆਂ ਸਾਰੀਆਂ ਤਸਵੀਰਾਂ। ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ। ਬਹੁਤ ਬਹੁਤ ਧੰਨਵਾਦ।
ਇਸ ਕਿਲ੍ਹੇ ਵਿੱਚ ਗੁਰੂ ਸਾਹਿਬ ਇੱਕੀ ਜੂਨ ਸਤਾਰਾਂ ਸੌ ਛੇ ਈਸਵੀ ਨੂੰ ਪਹੁੰਚੇ, ਜਾਣੀ ਕਿ ਇਸ ਤੋਂ ਪਹਿਲਾਂ ਹਾਜੀ ਰਤਨ ਰਤਨ ਹਾਜੀ ਦਾ ਜੋ ਜਨਮ ਮਰਨ ਤੋਂ ਉਸ ਨੂੰ ਮੁਕਤ ਕਰਕੇ ਇਸ ਕਿਲ੍ਹੇ ਵਿੱਚ ਸੰਗਤਾਂ ਦੀ ਮੰਗ ਦੇ ਨਾਲ ਪਹੁੰਚੇ। ਤਾਂ ਗੁਰੂ ਸਾਹਿਬ ਨੇ ਸੰਗਤਾਂ ਨੂੰ ਪੁੱਛਿਆ ਵੀ ਕੋਈ ਦੁੱਖ ਤਕਲੀਫ ਤਾਂ ਨਹੀਂ? ਤਾਂ ਸੰਗਤਾਂ ਨੇ ਕਿਹਾ ਕਿ ਇੱਥੇ ਇੱਕ ਕਿਲ੍ਹੇ ਵਿੱਚ ਕਾਣਾ ਦਿਓ ਰਹਿੰਦਾ ਹੈ, ਜੋ ਲੋਕਾਂ ਦੇ ਕੱਚੇ ਪੱਕੇ ਜਿਹੜੇ ਕੋਠੇ ਉਹ ਢਾਹ ਦਿੰਦਾ ਹੈ, ਸੋ ਇਸ ਕਰਕੇ ਉਸ ਤੋਂ ਮੁਕਤੀ ਕਰਾਈ ਜਾਵੇ। ਤਾਂ ਗੁਰੂ ਸਾਹਿਬ ਨੇ ਕਾਣੇ ਦਿਓ ਨੂੰ ਕਿਹਾ ਵੀ ਤੂੰ ਲੋਕਾਂ ਨੂੰ ਕਿਉਂ ਤੰਗ ਕਰਦਾ ਹੈ? ਤਾਂ ਉਸਨੇ ਕਿਹਾ ਵੀ ਮੈਂ ਬੜੀ ਦੇਰ ਤੋਂ ਭੁੱਖਾ ਏ, ਮੇਰੀ ਭੁੱਖ ਮਿਟਾਈ ਜਾਵੇ। ਤਾਂ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਨੱਤ ਬਗੇਰ ਪਿੰਡ ਜਾਓ ਅਤੇ ਉੱਥੋਂ ਉੱਥੋਂ ਕਾਲਾ ਝੋਟਾ ਲੈ ਕੇ ਆਓ। ਨੱਤ ਬਗੇਰ ਪਿੰਡ ਦੇ ਲੋਕ ਝੋਟੇ ਤੋਂ ਬੜੇ ਦੁਖੀ ਸਨ। ਤਾਂ ਗੁਰੂ ਸਾਹਿਬ ਨੇ ਆਪਣੇ ਸਿੰਘਾਂ ਨੂੰ ਕਿਹਾ ਵੀ ਉੱਥੋਂ ਜਾ ਕੇ ਨੱਤ ਬਗੇਰ ਤੋਂ ਝੋਟਾ ਲਿਆਓ। ਤਾਂ ਉਹਨਾਂ ਵਿੱਚ ਮਲਾਗਰ ਸਿੰਘ ਦੀ ਡਿਊਟੀ ਲਾਈ, ਮਲਾਗਰ ਸਿੰਘ ਦੇ ਨਾਲ ਸਿੰਘ ਭੇਜੇ ਤਾਂ ਉਹ ਝੋਟਾ ਲੈ ਕੇ ਆਏ। ਮਲਾਗਰ ਸਿੰਘ ਨੂੰ ਗੁਰੂ ਸਾਹਿਬ ਨੇ ਕਿਹਾ ਵੀ ਇਸ ਨੂੰ ਇੱਕੋ ਟੱਕ ਦੇ ਨਾਲ ਹੀ ਇਸ ਨੂੰ ਜੋ ਫਤਿਹ ਕਰੋ। ਤਾਂ ਮਲਾਗਰ ਸਿੰਘ ਨੇ ਇੱਕ ਟੱਕ ਦੇ ਨਾਲ ਉਸ ਝੋਟੇ ਦਾ ਜਿਹੜਾ ਸਿਰ ਹੈ ਇੱਕ ਪਾਸੇ ਕਰਤਾ, ਧੜ ਇੱਕ ਪਾਸੇ ਕਰਤੀ। ਤਾਂ ਉਸ ਦਿਓ ਦੀ ਜਿਹੜੀ ਭੁੱਖ ਹੈ ਉਹ ਗੁਰੂ ਸਾਹਿਬ ਨੇ ਮਿਟਾਈ ਅਤੇ ਸਦਾ ਲਈ ਉਸ ਨੂੰ ਮੁਕਤ ਕੀਤਾ। ਸੋ ਇਹ ਸੀ ਉੱਥੇ ਦਾ ਇਤਿਹਾਸ ਗੁਰਦੁਆਰਾ ਸਾਹਿਬ ਦਾ। ਸੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਕਮੈਂਟ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ। ਲਓ ਜੀ, ਆਹ ਜਿਹੜੀਆਂ ਪੌੜੀਆਂ ਏ, ਜਦੋਂ ਆਪਾਂ ਕਿਲ੍ਹਾ ਐਂਟਰ ਕਰਦੇ ਹਾਂ, ਐਂਟਰ ਕਰਕੇ ਸੱਜੇ ਹੱਥ ਇੱਕ ਟੌਪ 'ਤੇ ਗੁਰਦੁਆਰਾ ਕਿਲ੍ਹੇ ਕਿਲ੍ਹਾ ਮੁਬਾਰਕ 'ਤੇ ਜਾਣੀ ਐ ਟੌਪ ਦੇ ਉੱਪਰ। ਇਹ ਪੌੜੀਆਂ ਉਸ ਗੁਰਦੁਆਰਾ ਸਾਹਿਬ ਨੂੰ ਜਾਂਦੀਆਂ ਨੇ ਜਿਹੜਾ ਬਿਲਕੁਲ ਕਿਲ੍ਹੇ ਦੇ ਟੌਪ 'ਤੇ ਹੈ। ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਏ ਇਹ ਉੱਪਰ ਟੌਪ ਤੋਂ ਗੁਰਦੁਆਰਾ ਸਾਹਿਬ ਹੈ ਜੋ ਉਹਦੀਆਂ ਦਿਖਾ ਰਹੇ ਹਾਂ। ਸੱਜੇ ਹੱਥ ਹੈ, ਜਦੋਂ ਆਪਾਂ ਕਿਲ੍ਹਾ ਐਂਟਰੀ ਕਰਦੇ ਹਾਂ ਪੌੜੀਆਂ ਚੜ੍ਹ ਕੇ ਬਿਲਕੁਲ ਟੌਪ 'ਤੇ ਹੈ। ਇੱਥੇ ਸੰਗਤਾਂ ਸੇਵਾ ਕਰਦੀਆਂ ਨੇ, ਸੰਗਤਾਂ ਔਰ ਨਤਮਸਤਕ ਹੁੰਦੀਆਂ ਨੇ, ਗੁਰੂ ਸਾਹਿਬ ਦਾ ਜਾਪ ਕਰਦੀਆਂ ਨੇ ਔਰ ਲਗਭਗ ਰੋਜ਼ਾਨਾ ਹੀ ਸੰਗਤ ਲਗਭਗ ਆਉਂਦੀ ਰਹਿੰਦੀ ਹੈ। ਔਰ ਗੁਰੂ ਸਾਹਿਬ ਵੱਲੋਂ ਜੋ ਪਵਿੱਤਰ ਕਿਲ੍ਹਾ ਸਾਹਿਬ ਨੂੰ ਕੀਤਾ ਹੈ, ਲੋਕਾਂ ਦੀਆਂ ਜੋ ਮੰਨਤਾਵਾਂ ਹੈ ਉਹ ਪੂਰੀਆਂ ਹੁੰਦੀਆਂ ਨੇ। ਸੋ ਆਹ ਗੁਰਦੁਆਰਾ ਸਾਹਿਬ ਬਿਲਕੁਲ ਟੌਪ 'ਤੇ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ ਕਿਲ੍ਹਾ ਮੁਬਾਰਕ ਵਿੱਚ ਹੀ। ਸੋ ਇਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ Shivalik T V Channel ਤੋਂ ਦਿਖਾ ਰਹੇ ਹਾਂ। ਸਾਨੂੰ ਆਸ ਹੈ ਕਿ ਤੁਸੀਂ ਪਸੰਦ ਕਰੋਗੇ। ਬਹੁਤ ਬਹੁਤ ਧੰਨਵਾਦ।
ਇਹ ਹੈ ਜੀ ਕਿਲ੍ਹੇ ਦਾ ਉੱਪਰਲਾ ਦ੍ਰਿਸ਼, ਬਠਿੰਡਾ ਕਿਲ੍ਹੇ ਦਾ ਉੱਪਰਲਾ ਦ੍ਰਿਸ਼ ਅਸੀਂ ਤੁਹਾਨੂੰ Shivalik T V Channel ਤੋਂ ਦਿਖਾ ਰਹੇ ਹਾਂ। ਬਿਲਕੁਲ ਉੱਪਰਲਾ ਦ੍ਰਿਸ਼ ਹੈ ਔਰ ਕਿਤੇ ਕਿਤੇ ਰਿਪੇਅਰ ਵੀ ਮੰਗਦਾ ਹੈ।
ਇਹ ਸਾਰਾ ਉੱਪਰਲਾ ਦ੍ਰਿਸ਼ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਔਰ ਇਸ ਦੇ ਵਿੱਚ ਹੀ ਆਹ ਸਾਹਮਣੇ ਗੁਰਦੁਆਰਾ ਸਾਹਿਬ ਹੈ। ਆਹ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਨਾ, ਬਿਲਕੁਲ ਆਹ ਕਿਲ੍ਹਾ ਹੈ, ਇੱਧਰ ਸਾਰੇ ਪਾਸੇ ਕਿਲ੍ਹਾ ਹੀ ਕਿਲ੍ਹਾ ਹੈ। ਔਰ ਆਹ ਗੁਰੂ ਸਾਹਿਬ ਦਾ ਨਿਸ਼ਾਨ ਹੈ। ਆਹ ਨਿਸ਼ਾਨ ਦੇ ਨਾਲ ਹੀ ਇੱਧਰ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਹੈ। ਉਹ ਸਾਹਮਣੇ ਜਿਹੜਾ ਹੈ, ਅਸੀਂ ਤੁਹਾਨੂੰ ਆਹ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਸਾਹਮਣੇ ਬਿਲਕੁਲ। ਆਹ ਦੇਖੋ, ਇਹ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ। ਲਓ ਜੀ, ਆਹ ਜਿਹੜੀਆਂ ਪੌੜੀਆਂ ਏ, ਇਹ ਕਿਲ੍ਹੇ ਦੇ ਉੱਪਰ ਗੁਰਦੁਆਰਾ ਸਾਹਿਬ ਨੂੰ ਜਾਂਦੀਆਂ। ਹੇਠੋਂ ਪੌੜੀਆਂ ਉੱਪਰ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਉਸ ਨੂੰ ਜਾਂਦੀਆਂ ਨੇ। ਲਓ ਜੀ, ਇਸ ਕਿਲ੍ਹੇ ਤੋਂ ਸਾਰਾ ਬਠਿੰਡਾ ਸ਼ਹਿਰ ਦਿਖਦਾ ਆ। ਤੁਸੀਂ ਦੇਖ ਸਕਦੇ ਹੋ, ਸਾਰਾ ਬਠਿੰਡਾ ਸ਼ਹਿਰ ਇਸ ਕਿਲ੍ਹੇ ਤੋਂ ਦਿਖਦਾ। ਅਸੀਂ ਕਿਲ੍ਹੇ ਦੇ ਉੱਪਰ ਚੜ੍ਹੇ ਹੋਏ ਹਾਂ ਔਰ ਸਾਰਾ ਬਠਿੰਡਾ ਸ਼ਹਿਰ ਹੈ ਜਿਹੜਾ, ਉਹ ਇਸ ਕਿਲ੍ਹੇ ਤੋਂ ਦਿਖ ਰਿਹਾ ਹੈ। ਔਰ ਅਸੀਂ ਕਿਲ੍ਹੇ ਦੀ ਬਿਲਕੁਲ ਉੱਪਰਲੀ ਛੱਤ ਤੇ ਹਾਂ ਔਰ ਸਾਰਾ ਬਠਿੰਡਾ ਸ਼ਹਿਰ ਜਿਹੜਾ ਉਹ ਉੱਪਰੋਂ ਇਸ ਕਿਲ੍ਹੇ ਤੇ ਦਿਖ ਰਿਹਾ। ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik T V Channel ਤੋਂ ਦਿਖਾ ਰਹੇ ਹਾਂ। ਇਤਿਹਾਸਕ ਕਿਲ੍ਹਾ ਹੈ ਇਹ, ਜਿੱਥੇ ਗੁਰੂ ਸਾਹਿਬ ਨੇ ਆਪਣੇ ਚਰਨ ਪਾ ਕੇ ਕਿਲ੍ਹੇ ਨੂੰ ਪਵਿੱਤਰ ਕੀਤਾ। ਸੋ ਬਹੁਤ ਬਹੁਤ ਧੰਨਵਾਦ।